ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦਰ ਰਾਗ ਆਸਾ ਮਹੱਲਾ ਪਹਿਲਾ।
ਸੋਦਰ ਬਾਣੀ ਦਾ ਸਿਰਲੇਖ ਹੈ ਜੀ, ਆਸਾ ਰਾਗ ਹੈ। ਪਹਿਲੇ ਪਾਤਸ਼ਾਹ ਜੀ ਉਹਦਾ ਪਾਵਨ ਬਚਨ ਹੈ ਜੀ।
ਇੱਕ ਓੰਕਾਰ ਸਤਿਗੁਰ ਪ੍ਰਸਾਦ।
ਪਰਮਾਤਮਾ ਇੱਕ ਹੈ, ਬ੍ਰਹਮ ਸਰੂਪ ਹੈ, ਸਭ ਵਿੱਚ ਵਿਆਪਕ ਹੈ ਅਤੇ ਐਸਾ ਪਰਮਾਤਮਾ ਗੁਰੂ ਦੀ ਕਿਰਪਾ ਨਾਲ ਪ੍ਰਾਪਤ ਹੁੰਦਾ ਹੈ।
ਸੋ ਦਰ ਤੇਰਾ ਕੇਹਾ, ਸੋ ਘਰ ਕੇਹਾ,
ਹੇ ਪ੍ਰਭੂ, ਉਹ ਤੇਰਾ ਘਰ ਅਤੇ ਦਰਵਾਜ਼ਾ ਬੜਾ ਅਚਰਜ ਹੈ, ਜਿੱਥੇ ਤੂੰ ਬਹਿ ਕੇ ਸਾਰਿਆਂ ਦੀ ਸੰਭਾਲ ਕਰਨਾ ਹੈ,
ਜਿਤ ਬਹਿ ਸਰਬ ਸਮਾਲੇ।
ਜਿੱਥੇ ਬਹਿ ਕੇ ਸਾਰਿਆਂ ਦੀ ਸੰਭਾਲ ਕੀਤੀ ਜਾ ਰਹੀ ਹੈ।
ਵਾਜੇ ਤੇਰੇ ਨਾਦ ਅਨੇਕ ਅਸੰਖਾ, ਕੇਤੇ ਤੇਰੇ ਵਾਵਣ ਹਾਰੇ।
ਹੇ ਪਰਮਾਤਮਾ, ਤੇਰੀ ਸ੍ਰਿਸ਼ਟੀ ਵਿੱਚ ਬੇਅੰਤ ਨਾਦ ਵੱਜ ਰਹੇ ਨੇ ਅਤੇ ਬੇਅੰਤ ਹੀ ਐਸੇ ਜੀਵ ਨੇ ਜੋ ਇਹਨਾਂ ਨੂੰ ਵਜਾ ਰਹੇ ਹਨ ਜੀ।
ਕੇਤੇ ਤੇਰੇ ਰਾਗ ਪਰੀ ਸਿਉ ਕਹੀਐ, ਕੇਤੇ ਤੇਰੇ ਗਾਵਣ ਹਾਰੇ।
ਬੇਅੰਤੀ ਸ੍ਰਿਸ਼ਟੀ ਵਿੱਚ ਰਾਗ ਅਤੇ ਰਾਗਣੀਆਂ ਹਨ ਅਤੇ ਬੇਅੰਤ ਹੀ ਐਸੇ ਜੀਵ ਨੇ ਜੋ ਇਹਨਾਂ ਰਾਗ ਰਾਗਣੀਆਂ ਨੂੰ ਵਜਾ ਰਹੇ ਹਨ।
ਗਾਵਣ ਤੁਧਨੋ ਪਵਨ ਪਾਣੀ ਬੈਸੰਤਰ, ਗਾਵੈ ਰਾਜਾ ਧਰਮ ਦੁਆਰੇ।
ਹੇ ਪ੍ਰਭੂ, ਤੈਨੂੰ ਪਾਣੀ ਵੀ ਗਾ ਰਿਹਾ ਹੈ, ਤੈਨੂੰ ਅੱਗ ਵੀ ਗਾ ਰਹੀ ਹੈ, ਤੈਨੂੰ ਹਵਾ ਆਕਾਸ਼ ਵੀ ਗਾ ਰਿਹਾ ਹੈ, ਤੈਨੂੰ ਧਰਮਰਾਜ ਵੀ ਗਾ ਰਿਹਾ ਹੈ।
ਗਾਵਣ ਤੁਧਨੋ ਚਿੱਤ ਗੁਪਤ ਲਿਖ ਜਾਣਨ, ਲਿਖ ਲਿਖ ਧਰਮ ਵਿਚਾਰੇ।
ਹੇ ਪ੍ਰਭੂ, ਤੈਨੂੰ ਚਿੱਤਰਗੁਪਤ ਵੀ ਗਾ ਰਿਹਾ ਹੈ, ਜਿਸ ਦਾ ਲਿਖਿਆ ਹੋਇਆ ਧਰਮਰਾਜ ਪੜ੍ਹ ਕੇ ਜੀਵਾਂ ਦਾ ਲੇਖਾ ਜੋਖਾ ਕਰਦਾ ਹੈ।
ਗਾਵਣ ਤੁਧਨੋ ਈਸ਼ਰ ਬ੍ਰਹਮਾ ਦੇਵੀ, ਸੋਹਣ ਤੇਰੇ ਸਦਾ ਸਵਾਰੇ।
ਹੇ ਪ੍ਰਭੂ, ਤੈਨੂੰ ਸ਼ਿਵਜੀ ਗਾ ਰਿਹਾ ਹੈ, ਤੈਨੂੰ ਬ੍ਰਹਮਾ ਗਾ ਰਿਹਾ ਹੈ, ਤੈਨੂੰ ਇੰਦਰ ਵਰਗੇ ਦੇਵਤੇ ਗਾ ਰਹੇ ਹਨ ਜੋ ਤੇਰੇ ਦਰ ਦੇ ਉੱਤੇ ਬੈਠੇ ਸ਼ੋਭ ਰਹੇ ਹਨ।
ਗਾਵਣ ਤੁਧਨੋ ਇੰਦਰ ਇੰਦਰਾਸਨ ਬੈਠੇ, ਦੇਵਤਿਆਂ ਦਰ ਨਾਲੇ।
ਤੈਨੂੰ ਇੰਦਰ ਰਾਜੇ ਵਰਗੇ ਜਿਹੜੀ ਆਪਣੀ ਪਦਵੀਆਂ ਤੇ ਬੈਠੇ ਨੇ, ਉਹ ਦੇਵਤਿਆਂ ਸਮੇਤ ਗਾ ਰਹੇ ਹਨ।
ਗਾਵਣ ਤੁਧਨੋ ਸਿੱਧ ਸਮਾਧੀ ਅੰਦਰ, ਗਾਵਣ ਤੁਧਨੋ ਸਾਧ ਵਿਚਾਰੇ।
ਤੈਨੂੰ ਉਹ ਸਿੱਧ ਲੋਕ ਵੀ ਗਾ ਰਹੇ ਹਨ ਜਿਹੜੇ ਸਮਾਧੀਆਂ ਲਾ ਕੇ ਬੈਠੇ ਨੇ। ਤੈਨੂੰ ਹੋਰ ਵੀ ਬੜੇ ਨਾਥ ਜੋਗੀ ਜਤੀ ਸਤੀ ਧਿਆ ਰਹੇ ਹਨ।
ਗਾਵਣ ਤੁਧਨੋ ਜਤੀ ਸਤੀ ਸੰਤੋਖੀ, ਗਾਵਣ ਤੁਧਨੋ ਵੀਰ ਕਰਾਰੇ।
ਹੇ ਪ੍ਰਭੂ, ਤੈਨੂੰ ਜਤੀ ਧਿਆ ਰਹੇ ਹਨ, ਤੈਨੂੰ ਸਤੀ ਗਿਆਨੀ ਧਿਆ ਰਹੇ ਹਨ, ਤੈਨੂੰ ਸੰਤੋਖੀ ਵੀ ਧਿਆ ਰਹੇ ਹਨ, ਤੈਨੂੰ ਵੱਡੇ ਵੱਡੇ ਸੂਰਮੇ ਗਾ ਰਹੇ ਹਨ।
ਗਾਵਣ ਤੁਧਨੋ ਪੰਡਿਤ ਪੜਨ ਰਖੀਸ਼ਰ, ਜੁਗ ਜੁਗ ਵੇਦਾਂ ਨਾਲੇ।
ਤੈਨੂੰ ਪੰਡਤ ਗਾ ਰਹੇ ਹਨ, ਤੈਨੂੰ ਰਿਖੀ ਮੁਨੀ ਜਨ ਜੁਗਾਂ ਜੁਗਾਂ ਤੋਂ ਗਾਈ ਆ ਰਹੇ ਹਨ।
ਗਾਵਨ ਤੁਧਨੋ ਮੋਹਣੀਆਂ ਮਨ ਮੋਹਨ, ਸੁਰਗ ਮਛ ਪਿਆਲੇ।
ਸੁਰਗ ਲੋਕ ਵਿੱਚ, ਮਾਤ ਲੋਕ ਵਿੱਚ, ਪਾਤਾਲ ਲੋਕ ਵਿੱਚ ਜਿਹੜੀਆਂ ਸੁੰਦਰ ਇਸਤਰੀਆਂ ਮਨਾਂ ਨੂੰ ਮੋਹ ਲੈਂਦੀਆਂ ਹਨ, ਹੇ ਪ੍ਰਭੂ ਤੈਨੂੰ ਉਹ ਵੀ ਗਾ ਰਹੀਆਂ ਹਨ।
ਗਾਵਨ ਤੁਧਨੋ ਰਤਨ ਉਪਾਏ ਤੇਰੇ, 68 ਤੀਰਥ ਨਾਲੇ।
ਜਿਹੜੇ 68 ਤੀਰਥਾਂ ਤੋਂ ਬੇਸ਼ਕੀਮਤੀ ਰਤਨ ਪ੍ਰਾਪਤ ਹੁੰਦੇ ਨੇ, ਉਹ ਰਤਨ ਵੀ 68 ਤੀਰਥਾਂ ਸਮੇਤ ਤੁਹਾਨੂੰ ਪ੍ਰਭੂ ਜੀ ਗਾ ਰਹੇ ਹਨ।
ਗਾਵਨ ਤੁਧਨੋ ਜੋਧ ਮਹਾਬਲ ਸੂਰਾ, ਗਾਵਨ ਤੁਧਨੋ ਖਾਣੀ ਚਾਰੇ।
ਹੇ ਪ੍ਰਭੂ ਤੈਨੂੰ ਜੋਧੀ, ਜਤੀ, ਸਤੀ, ਮਹਾਬਲੀ, ਵੱਡੇ ਵੱਡੇ ਯੋਧੇ ਸੂਰਮੇ ਗਾ ਰਹੇ ਹਨ ਅਤੇ ਤੈਨੂੰ ਚਾਰ ਖਾਣੀਆਂ ਦੇ ਜੀਵ ਵੀ ਧਿਆ ਰਹੇ ਹਨ।
ਗਾਵਨ ਤੁਧਨੋ ਖੰਡ ਮੰਡਲ ਬ੍ਰਹਮੰਡਾ, ਕਰ ਕਰ ਰਖੇ ਤੇਰੇ ਧਾਰੇ।
ਹੇ ਪ੍ਰਭੂ, ਜੋ ਤੁਸੀਂ ਖੰਡ, ਮੰਡਲ, ਬ੍ਰਹਮੰਡਾ ਭਾਵ ਕਿ ਬੇਅੰਤ ਬ੍ਰਹਮੰਡ ਰਚੇ ਨੇ, ਜਿਨ੍ਹਾਂ ਦੀ ਸੰਭਾਲ ਤੁਸੀਂ ਕਰ ਰਹੇ ਹੋ, ਉਹ ਵੀ ਤੁਹਾਨੂੰ ਗਾ ਰਹੇ ਹਨ।
ਸੇਈ ਤੁਧਨੋ ਗਾਵਣ ਜੋ ਤੁਧ ਭਾਵਨ, ਰਤੇ ਤੇਰੇ ਭਗਤ ਰਸਾਲੇ।
ਪਰ ਪ੍ਰਭੂ ਜੀ ਅਖੀਰ ਵਿੱਚ ਤੁਹਾਨੂੰ ਉਹੀ ਧਿਆ ਸਕਦਾ ਜੋ ਤੁਹਾਨੂੰ ਚੰਗਾ ਲੱਗਦਾ ਹੈ, ਜੋ ਤੁਹਾਡੀ ਭਗਤੀ ਦੇ ਵਿੱਚ ਰਚਿਆ ਹੋਇਆ ਹੈ।
ਹੋਰ ਕੇਤੇ ਤੁਧਨੋ ਗਾਵਣ, ਸੇ ਮੈਂ ਚਿਤ ਨ ਆਵਣ, ਨਾਨਕ ਕਿਆ ਵਿਚਾਰੇ।
ਹੇ ਪ੍ਰਭੂ ਜੀ, ਇਹ ਤੇ ਮੈਂ ਉਹਨਾਂ ਕੁ ਬਿਆਨ ਕੀਤਾ ਜਿੰਨਾ ਕੁ ਮੈਂ ਜਾਣਦਾ ਹਾਂ, ਪਰ ਪਤਾ ਨਹੀਂ ਹੋਰ ਕਿੰਨੇ ਕੁ ਜੀਵ ਤੁਹਾਨੂੰ ਧਿਆ ਰਹੇ ਹਨ ਜਿਨ੍ਹਾਂ ਬਾਰੇ ਮੈਂ ਨਹੀਂ ਜਾਣਦਾ। ਨਾਨਕ ਕੀ ਵਿਚਾਰ ਕਰ ਸਕਦਾ ਹੈ?
ਸੋਈ ਸੋਈ ਸਦਾ ਸੱਚ, ਸਾਹਿਬ ਸਾਚਾ ਸਾਚੀ ਨਾਈ।
ਉਹ ਪਰਮਾਤਮਾ ਸਦਾ ਸੱਚ ਰਹਿਣ ਵਾਲਾ, ਪਹਿਲੋਂ ਵੀ ਸੱਚ ਸੀ, ਹੁਣ ਵੀ ਸੱਚ ਹੈ, ਉਹਦਾ ਨਾਮ ਵੀ ਸੱਚ ਹੈ।
ਹੈ ਭੀ ਹੋਸੀ ਜਾਏ ਨ ਜਾਸੀ, ਰਚਨਾ ਜਿਨ ਰਚਾਈ।
ਉਹ ਪ੍ਰਭੂ ਪਹਿਲੋਂ ਵੀ ਸੀ, ਹੁਣ ਵੀ ਹੈ, ਆਉਣ ਵਾਲੇ ਸਮੇਂ 'ਚ ਹੋਏਗਾ, ਜਿਸ ਪ੍ਰਭੂ ਨੇ ਸਾਰੀ ਸ੍ਰਿਸ਼ਟੀ ਨੂੰ ਬਣਾਇਆ ਹੈ ਜੀ।
ਰੰਗੀ ਰੰਗੀ ਭਾਤੀ ਕਰ ਕਰ, ਜਿਨਸੀ ਮਾਇਆ ਜਿਨ ਉਪਾਈ।
ਉਹ ਪਰਮਾਤਮਾ ਨੇ ਬੇਅੰਤ ਰੰਗਾਂ ਦੀ ਇਹ ਸ੍ਰਿਸ਼ਟੀ ਨੂੰ ਸਾਜਿਆ ਹੈ, ਬੇਅੰਤ ਰੰਗਾਂ ਦੇ ਇਹ ਜੀਵਾਂ ਨੂੰ ਬਣਾਇਆ ਹੈ ਜੀ।
ਕਰ ਕਰ ਦੇਖੈ ਕੀਤਾ ਆਪਣਾ, ਜਿਉ ਤਿਸ ਦੀ ਵਡਿਆਈ।
ਉਸ ਪਰਮਾਤਮਾ ਨੂੰ ਜਿਵੇਂ ਚੰਗਾ ਲੱਗਦਾ ਹੈ, ਉਵੇਂ ਸ੍ਰਿਸ਼ਟੀ ਨੂੰ ਬਣਾ ਕੇ ਇਸ ਦੀ ਪਾਲਣਾ ਕਰਦਾ ਹੈ ਜੀ।
ਜੋ ਤਿਸ ਭਾਵੈ ਸੋਈ ਕਰਸੀ, ਫਿਰ ਹੁਕਮ ਨ ਕਰਨਾ ਜਾਇ।
ਜੋ ਪਰਮਾਤਮਾ ਨੂੰ ਚੰਗਾ ਲੱਗਦਾ ਹੈ, ਸੰਸਾਰ ਵਿੱਚ ਉਹੀ ਹੋ ਰਿਹਾ ਹੈ, ਪਰਮਾਤਮਾ ਨੂੰ ਹੁਕਮ ਨਹੀਂ ਕੀਤਾ ਜਾ ਸਕਦਾ ਜੀ।
ਸੋ ਪਾਤਸ਼ਾਹ ਸ਼ਾਹਾਂ ਪਤਸ਼ਾਹ, ਨਾਨਕ ਰਹਿਣ ਰਜਾਈ।
ਨਾਨਕ ਉਹ ਪਾਤਸ਼ਾਹ ਨੇ, ਉਹ ਪਾਤਸ਼ਾਹ ਦਾ ਵੀ ਪਰਮਾਤਮਾ ਪਾਤਸ਼ਾਹ ਹੈ ਜੀ, ਉਸ ਦੇ ਹੁਕਮ 'ਚ ਚੱਲ ਰਹੇ ਹਨ ਜੀ।
ਆਸਾ ਮਹੱਲਾ ਪਹਿਲਾ।
ਆਸਾ ਰਾਗ 'ਚੋਂ ਸ਼ਬਦ ਹੈ ਜੀ, ਪਹਿਲੇ ਪਾਤਸ਼ਾਹ ਜੀ ਦਾ ਪਾਵਨ ਬਚਨ ਹੈ।
ਸੁਣ ਵੱਡਾ ਆਖੈ ਸਭ ਕੋਏ।
ਹੁਣ ਸੁਣ ਕੇ ਤੇ ਹਰ ਕੋਈ ਆਖਦਾ ਕਿ ਪਰਮਾਤਮਾ ਵੱਡਾ ਹੈ ਜੀ,
ਕੇਵਡ ਵੱਡਾ ਡੀਠਾ ਹੋਏ।
ਪਰ ਪਰਮਾਤਮਾ ਕਿੱਡਾ ਹੈ ਇਹ ਵੇਖਣ ਤੋਂ ਬਾਅਦ ਹੀ ਪਤਾ ਲੱਗੇਗਾ ਜੀ।
ਕੀਮਤ ਪਾਏ ਨ ਕਹਿਆ ਜਾਏ।
ਹੁਣ ਪਰਮਾਤਮਾ ਦੀ ਨਾ ਕੀਮਤ ਪਾਈ ਜਾ ਸਕਦੀ ਹੈ, ਨਾ ਵੇਖਿਆ ਜਾ ਸਕਦਾ ਹੈ।
ਕਹਿਣ ਵਾਲੇ ਤੇਰੇ ਰਹੇ ਸਮਾਏ।
ਜਿਹੜੇ ਜੀ ਪ੍ਰਭੂ ਤੁਹਾਨੂੰ ਧਿਆਉਂਦੇ ਨੇ, ਤੁਹਾਡੇ 'ਚ ਲੀਨ ਹੋਏ ਹਨ।
ਵੱਡੇ ਮੇਰੇ ਸਾਹਿਬਾ ਗਹਿਰ ਗੰਭੀਰਾ ਗੁਣੀ ਗਹੀਰਾ।
ਪ੍ਰਭੂ ਤੁਸੀਂ ਵੱਡੇ ਹੋ, ਬੜੇ ਗਹਿਰ ਹੋ, ਬੜੇ ਗਹੀਰ ਹੋ, ਬੜੇ ਗੰਭੀਰ ਹੋ ਅਤੇ ਗੁਣਾਂ ਦੇ ਖਜ਼ਾਨੇ ਹੋ।
ਕੋਈ ਨ ਜਾਣੈ ਤੇਰਾ ਕੇਤਾ ਕੇਵੜ ਚੀਰਾ। ਰਹਾਉ।
ਕੋਈ ਨਹੀਂ ਜਾਣਦਾ ਤੁਹਾਡਾ ਖਲਾਰਾ ਕਿੱਡਾ ਕੁ ਬੇਅੰਤ ਹੈ ਜੀ। ਇਹ ਰਹਾਉ ਦਾ ਬੰਦ ਹੈ।
ਸਭ ਸੁਰਤੀ ਮਿਲ ਸੁਰਤ ਕਮਾਈ।
ਬੇਅੰਤ ਜੀਵਾਂ ਨੇ ਆਪਣੀ ਸੁਰਤੀ ਜੋੜ ਕੇ ਤੁਹਾਡੀ ਕੀਮਤ ਪਾਣੀ ਚਾਹੀ ਜੀ।
ਸਭ ਕੀਮਤ ਮਿਲ ਕੀਮਤ ਪਾਈ।
ਬੜੇ ਵਿਚਾਰਵਾਨਾਂ ਨੇ, ਵਿਦਵਾਨਾਂ ਨੇ ਇਕੱਠਿਆਂ ਹੋ ਕੇ ਤੁਹਾਡੀ ਕੀਮਤ ਪਾਉਣ ਦਾ ਯਤਨ ਕੀਤਾ ਜੀ।
ਗਿਆਨੀ ਧਿਆਨੀ ਗੁਰ ਗੁਰ ਹਾਈ।
ਬੜੇ ਵੱਡੇ ਵੱਡੇ ਗਿਆਨੀਆਂ ਨੇ, ਧਿਆਨੀਆਂ ਨੇ ਅਤੇ ਇਹਨਾਂ ਦੇ ਇਸ ਤੋਂ ਵੱਡੇ ਭਰਾਵਾਂ ਨੇ ਤੁਹਾਡੀ ਕੀਮਤ ਪਾਉਣ ਦਾ ਯਤਨ ਕੀਤਾ ਜੀ।
ਕਹਿਣ ਨ ਜਾਈ ਤੇਰੀ ਤਿਲ ਵਡਿਆਈ।
ਪਰ ਪ੍ਰਭੂ ਇਹ ਸਾਰੇ ਇਕੱਠੇ ਹੋ ਕੇ ਇੱਕ ਤਿਲ ਮਾਤਰ ਤੁਹਾਡੀ ਕੀਮਤ ਨਹੀਂ ਪਾ ਸਕੇ।
ਸਭ ਸਤ ਸਭ ਤਪ ਸਭ ਚੰਗਿਆਈਆਂ।
ਜਿੰਨੇ ਸੰਸਾਰ 'ਚ ਸੱਤ ਨੇ, ਤਪ ਨੇ, ਜਿੰਨੀਆਂ ਚੰਗਿਆਈਆਂ ਨੇ, ਸਭ ਨੇ ਯਤਨ ਕੀਤਾ ਜੀ।
ਸਿੱਧਾ ਪੁਰਖਾ ਕੀਆ ਵਡਿਆਈਆਂ।
ਵੱਡੇ ਵੱਡੇ ਸਿੱਧ ਪੁਰਖ ਹੋਏ ਨੇ, ਉਹਨਾਂ ਦੀ ਜਿਹੜੀ ਵਡਿਆਈਆਂ ਚੰਗਿਆਈਆਂ ਹਨ।
ਤੁਧ ਬਿਨ ਸਿੱਧੀ ਕਿਨੈ ਨਾ ਪਾਈਆ।
ਪਰ ਪ੍ਰਭੂ ਅਖੀਰ ਗੱਲ ਮੁੱਕਦੀ ਹੈ, ਤੁਹਾਡੇ ਤੋਂ ਬਿਨਾਂ ਕੋਈ ਵੀ ਸਿੱਧੀ ਕਾਮਯਾਬੀ ਨਹੀਂ ਹਾਸਲ ਕਰ ਸਕਦਾ ਜੀ।
ਕਰਮ ਮਿਲੈ ਨਾਹੀ ਠਾਕ ਰਹਾਈਆਂ।
ਜਿਨ੍ਹਾਂ ਨੂੰ ਬਖਸ਼ਿਸ਼ ਮਿਲਦੀ ਹੈ, ਪ੍ਰਭੂ ਕੋਲ ਦਾਤ ਮਿਲਦੀ ਹੈ, ਫਿਰ ਉਹਨਾਂ ਦਾ ਰਾਹ ਕੋਈ ਨਹੀਂ ਰੋਕ ਸਕਦਾ ਜੀ।
ਆਖਣ ਵਾਲਾ ਕਿਆ ਵਿਚਾਰਾ।
ਹੁਣ ਕੋਈ ਕੀ ਆਖ ਸਕਦਾ, ਕਿੰਨਾ ਕੁ ਬਿਆਨ ਕਰ ਸਕਦਾ ਪ੍ਰਭੂ ਬਾਰੇ।
ਸਿਫਤੀ ਭਰੇ ਤੇਰੇ ਭੰਡਾਰਾ।
ਪ੍ਰਭੂ ਜੀ ਤੁਹਾਡੇ ਜਿਹੜੇ ਭੰਡਾਰ ਨੇ ਸਿਫਤੀ ਦੇ, ਉਹ ਭਰੇ ਹੋਏ ਹਨ।
ਜਿਸ ਤੂੰ ਦੇ ਤਿਸੈ ਕਿਆ ਚਾਰਾ।
ਜਿਸ ਨੂੰ ਤੁਸੀਂ ਆਪਣੀ ਦਾਤਾਂ ਦਿੰਦੇ ਹੋ, ਉਸ ਨੂੰ ਮਿਲਦੀਆਂ ਨੇ, ਹੋਰ ਸੰਸਾਰ ਕੀ ਚਾਰਾ ਕਰ ਸਕਦਾ ਹੈ।
ਨਾਨਕ ਸੱਚ ਸਵਾਰਨ ਹਾਰਾ।
ਇਹ ਨਾਨਕ ਉਹ ਪ੍ਰਭੂ ਆਪ ਸੱਚ ਹੈ ਤੇ ਜੀਵਾਂ ਨੂੰ ਸਵਾਰ ਰਿਹਾ ਹੈ ਜੀ।
ਆਸਾ ਮਹੱਲਾ ਪਹਿਲਾ।
ਇਹ ਵੀ ਪਹਿਲੇ ਪਾਤਸ਼ਾਹ ਧੰਨ ਗੁਰੂ ਨਾਨਕ ਦੇਵ ਮਹਾਰਾਜ ਦਾ ਸ਼ਬਦ ਆਰੰਭ ਹੋਣ ਲੱਗਾ ਹੈ ਜੀ।
ਆਖਾਂ ਜੀਵਾਂ ਵਿਸਰੈ ਮਰ ਜਾਉ।
ਪ੍ਰਭੂ ਜਦੋਂ ਤੱਕ ਮੈਂ ਤੁਹਾਡਾ ਨਾਮ ਜਪਣਾ ਹਾਂ, ਉਦੋਂ ਤੱਕ ਮਨ ਕਰਕੇ ਜਿਉਂਦਾ, ਜਦੋਂ ਵਿਸਰ ਜਾਂਦਾ ਹੈ ਮੈਂ ਮਨ ਕਰਕੇ ਮਰ ਜਾਂਦਾ ਹਾਂ ਜੀ।
ਆਖਣ ਔਖਾ ਸਾਚਾ ਨਾਉ।
ਪਰ ਪ੍ਰਭੂ ਜੀ ਤੁਹਾਨੂੰ ਜਪਣਾ ਸਭ ਤੋਂ ਔਖਾ ਕੰਮ ਹੈ।
ਸਾਚੇ ਨਾਮ ਕੀ ਲਾਗੈ ਭੂਖ।
ਹੁਣ ਸਾਨੂੰ ਸੱਚੇ ਨਾਮ ਦੀ ਪ੍ਰਭੂ ਦੀ ਭੁੱਖ ਲੱਗੀ ਹੋਈ ਹੈ।
ਹੁਤ ਭੂਖੈ ਖਾਏ ਚੱਲੀਐ ਦੂਖ।
ਜਿਸ ਨੂੰ ਵੀ ਪ੍ਰਭੂ ਦੇ ਨਾਮ ਦੀ ਭੁੱਖ ਲੱਗਦੀ ਹੈ, ਫਿਰ ਉਹਦੇ ਮਨ ਦੇ ਦੁੱਖ ਦੂਰ ਹੋ ਜਾਂਦੇ ਹਨ।
ਸੋ ਕਿਉ ਵਿਸਰੈ ਮੇਰੀ ਮਾਏ।
ਹੇ ਮੇਰੀ ਜਿੰਦ, ਹੇ ਮੇਰੀ ਮਾਂ, ਪਰਮਾਤਮਾ ਤੈਨੂੰ ਕਿਉਂ ਵਿਸਰੇ?
ਸਾਚਾ ਸਾਹਿਬ ਸਾਚੈ ਨਾਏ।
ਪ੍ਰਭੂ ਆਪ ਸੱਚਾ ਹੈ, ਉਹਦਾ ਨਾਮ ਵੀ ਸੱਚਾ ਹੈ। ਇਹ ਰਹਾਉ ਦਾ ਬੰਦ ਹੈ ਜੀ।
ਰਹਾਉ। ਸਾਚੇ ਨਾਮ ਕੀ ਤਿਲ ਵਡਿਆਈ।
ਸੱਚੇ ਨਾਮ ਦੀ ਇੱਕ ਤਿਲ ਮਾਤਰ ਵਡਿਆਈ ਜੀ।
ਆਖ ਥਕੇ ਕੀਮਤ ਨਹੀਂ ਪਾਈ।
ਹੁਣ ਤਿਲ ਮਾਤਰ ਵਡਿਆਈ ਦੀ ਨਾ ਕੋਈ ਆਖ ਸਕਿਆ ਹੈ ਤੇ ਨਾ ਕੋਈ ਕੀਮਤ ਪਾ ਸਕਿਆ ਹੈ ਜੀ।
ਜੇ ਸਾ ਮਿਲ ਕੈ ਆਖਣ ਪਾਹੇ।
ਜੇ ਸਾਰਾ ਸੰਸਾਰ ਇਕੱਠਾ ਹੋ ਜਾਏ, ਲੋਕਾਈ ਇਕੱਠੀ ਹੋ ਜਾਏ, ਪ੍ਰਭੂ ਦੇ ਗੁਣਾਂ ਨੂੰ ਬਿਆਨ ਕਰੇ ਜੀ।
ਵੱਡਾ ਨ ਹੋਵੈ ਘਾਟ ਨ ਜਾਏ।
ਜੀਵਾਂ ਦੇ ਆਖਣ ਦੇ ਨਾਲ ਨਾ ਪਰਮਾਤਮਾ ਵੱਡਾ ਹੁੰਦਾ ਤੇ ਨਾ ਆਖਣ ਦੇ ਨਾਲ ਘਟਦਾ ਹੈ ਜੀ।
ਨਾ ਮਰੈ ਨ ਹੋਵੈ ਸੋਗ।
ਪਰਮਾਤਮਾ ਨਾ ਹੀ ਮਰਦਾ ਹੈ, ਨਾ ਹੀ ਉਹਨੂੰ ਕਿਸੇ ਗੱਲ ਦਾ ਸੋਗ ਹੈ।
ਦੇਂਦਾ ਰਹੈ ਨ ਚੂਕੈ ਭੋਗ।
ਪਰਮਾਤਮਾ ਜੁਗਾਂ ਜੁਗਾਂ ਤੋਂ ਦਿੰਦਾ ਆ ਰਿਹਾ ਹੈ, ਉਹਦੇ ਭੰਡਾਰ ਨਹੀਂ ਮੁੱਕਦੇ।
ਗੁਣ ਇਹੋ ਹੋਰ ਨਾਹੀ ਕੋਏ।
ਪਰਮਾਤਮਾ ਦੇ ਵਿੱਚ ਇਹ ਗੁਣ ਹੈ, ਇਹ ਖਾਸੀਅਤ ਹੈ, ਪਰ ਇਸ ਗੁਣ ਦੇ ਬਰਾਬਰ ਸੰਸਾਰ ਵਿੱਚ ਕਿਸੇ ਕੋਲ ਇਹ ਗੁਣ ਨਹੀਂ ਹੈ ਜੀ।
ਨਾ ਕੋ ਹੋਆ ਨਾ ਕੋ ਹੋਏ।
ਨਾ ਪਰਮਾਤਮਾ ਵਰਗਾ ਕੋਈ ਹੋਇਆ ਤੇ ਨਾ ਕੋਈ ਹੋਏਗਾ ਜੀ।
ਜੇਵਡ ਆਪ ਤੇਵਡ ਤੇਰੀ ਦਾਤ।
ਪਰਮਾਤਮਾ ਜਿੱਡਾ ਵੱਡਾ ਆਪ ਹੈ, ਓਡੀ ਵੱਡੀ ਉਹਦੀ ਦਾਤ ਹੈ ਜੀ।
ਜਿਨ ਦਿਨ ਕਰ ਕੈ ਕੀਤੀ ਰਾਤ।
ਜਿਸ ਪਰਮਾਤਮਾ ਨੇ ਦਿਨ ਬਣਾਇਆ ਹੈ ਤੇ ਰਾਤ ਵੀ ਬਣਾਈ ਹੈ।
ਖਸਮ ਵਿਸਾਰੈ ਤੇ ਕਮ ਜਾਤ।
ਜਿਹੜੇ ਪਰਮਾਤਮਾ ਨੂੰ ਵਿਸਾਰਦੇ ਨੇ ਉਹ ਨੀਵੀਂ ਜਾਤ ਦੇ ਹਨ।
ਨਾਨਕ ਨਾਮੈ ਬਾਝ ਸਨਾਤ।
ਨਾਨਕ ਜਿਹੜੇ ਨਾਮ ਨੂੰ ਭੁੱਲੇ ਬੈਠੇ ਨੇ ਉਹ ਸਨਾਤ ਹਨ, ਨੀਵੀਂ ਜਾਤੀ ਦੇ ਲੋਕ ਹਨ।
ਰਾਗ ਗੂਜਰੀ ਮਹੱਲਾ ਚੌਥਾ।
ਇਹ ਗੁਜਰੀ ਰਾਗ ਚੋਂ ਸ਼ਬਦ ਆਇਆ ਹੈ ਜੀ ਅਤੇ ਚੌਥੇ ਪਾਤਸ਼ਾਹ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦਾ ਸ਼ਬਦ ਹੈ ਜੀ।
ਹਰ ਕੇ ਜਨ ਸਤਿਗੁਰ ਸਤਿਪੁਰਖਾਂ ਬਿਨਉ ਕਰੋ ਗੁਰ ਪਾਸ।
ਹੇ ਹਰੀ ਦੇ ਜਨ, ਹੇ ਗੁਰੂ, ਹੇ ਸਤਿਗੁਰੂ, ਸਤਿਪੁਰਖਾ, ਹੇ ਗੁਰੂ ਜੀ, ਸਾਡੀ ਤੁਹਾਡੇ ਅੱਗੇ ਅਰਦਾਸ ਹੈ ਜੀ।
ਹਮ ਕੀਰੇ ਕਿਰਮ ਸਤਿਗੁਰ ਸ਼ਰਨਾਈ, ਕਰ ਦਇਆ ਨਾਮ ਪਰਗਾਸ।
ਅਸੀਂ ਕਿਰਮ ਹਾਂ, ਕੀੜੇ ਹਾਂ, ਹੇ ਸਤਿਗੁਰੂ, ਅਸੀਂ ਤੇਰੀ ਸ਼ਰਨ ਵਿੱਚ ਆਏ ਹਾਂ, ਕਿਰਪਾ ਕਰਕੇ ਸਾਡੇ ਹਿਰਦੇ ਅੰਦਰ ਨਾਮ ਦਾ ਪ੍ਰਕਾਸ਼ ਕਰੋ ਜੀ।
ਮੇਰੇ ਮੀਤ ਗੁਰਦੇਵ ਮੋਕੋ RAM ਨਾਮ ਪਰਗਾਸ।
ਹੇ ਮੇਰੇ ਮਿੱਤਰ, ਹੇ ਮੇਰੇ ਗੁਰੂ ਜੀ, ਕਿਰਪਾ ਕਰੋ ਨਾਮ ਦਾ ਪ੍ਰਗਾਸ ਸਾਡੇ ਹਿਰਦੇ 'ਚ ਕਰੋ ਜੀ।
ਗੁਰਮੁਕਤ ਨਾਮ ਮੇਰਾ ਪ੍ਰਾਣ ਸਖਾਈ, ਹਰ ਕੀਰਤ ਹਮਰੀ ਰਹਿ ਰਾਸ।
ਜਿਹੜਾ ਗੁਰੂ ਦਾ ਨਾਮ ਹੈ ਉਹੀ ਸਾਡੇ ਪ੍ਰਾਣਾਂ ਦਾ ਆਸਰਾ ਹੈ, ਹਰੀ ਦੀ ਕੀਰਤੀ ਹੀ ਸਾਡੀ ਰਹਿਰਾਸ, ਰਾਹ ਦੀ ਪੂੰਜੀ ਸਰਮਾਇਆ ਹੈ ਜੀ। ਇਹ ਰਹਾਉ ਦਾ ਬੰਦ ਹੈ ਜੀ।
ਰਹਾਉ। ਹਰ ਜਨ ਕੀ ਵਡ ਭਾਗ ਵਡੇਰੇ, ਜਿਨ ਹਰ ਹਰ ਸ਼ਰਧਾ ਹਰ ਪਿਆਸ।
ਉਹਨਾਂ ਸੇਵਕਾਂ ਦੇ ਭਾਗ ਬੜੇ ਚੰਗੇ ਹਨ ਜਿਨ੍ਹਾਂ ਦੇ ਹਿਰਦੇ 'ਚ ਪਰਮਾਤਮਾ ਦੇ ਨਾਮ ਦੀ ਸ਼ਰਧਾ ਹੈ ਅਤੇ ਪਿਆਸ ਹੈ ਜੀ।
ਹਰ ਹਰ ਨਾਮ ਮਿਲੈ ਤ੍ਰਿਪਤਾਸੈ, ਮਿਲ ਸੰਗਤ ਗੁਣ ਪਰਗਾਸ।
ਉਹ ਹਰੀ ਦਾ ਨਾਮ ਚੱਕ ਕੇ ਆਪਣੀ ਪਿਆਸ ਨੂੰ ਮੁਕਾ ਰਹੇ ਹਨ ਅਤੇ ਗੁਰੂ ਦੀ ਸੰਗਤ 'ਚ ਬਹਿ ਕੇ ਉਹਨਾਂ ਦੇ ਹਿਰਦੇ 'ਚ ਗੁਣਾਂ ਦਾ ਪ੍ਰਗਾਸ ਹੋ ਰਿਹਾ ਹੈ ਜੀ।
ਜਿਨ ਹਰ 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 ਰਸ ਨਾਮ ਨ ਪਾਇਆ, ਤੇ ਭਾਗਹੀਣ ਜਮ ਪਾਸ।
ਜਿਨ੍ਹਾਂ ਨੂੰ ਹਰੀ ਦੇ ਨਾਮ ਦਾ ਰਸ ਨਹੀਂ ਆਇਆ, ਜਿਨ੍ਹਾਂ ਦੇ ਹਿਰਦੇ 'ਚ ਨਾਮ ਨਹੀਂ ਟਿਕਿਆ, ਸਤਿਗੁਰੂ ਕਹਿਣ ਲੱਗੇ ਉਹਨਾਂ ਦੇ ਭਾਗ ਬੜੇ ਮਾੜੇ ਹਨ ਜੀ।
ਜੋ ਸਤਿਗੁਰ ਸ਼ਰਨ ਸੰਗਤ ਨਹੀਂ ਆਏ, ਧ੍ਰਿਗ ਜੀਵੇ ਧ੍ਰਿਗ ਜੀਵਾਸ।
ਜੋ ਗੁਰੂ ਦੀ ਸੰਗਤ 'ਚ ਨਹੀਂ ਆਇਆ, ਸਤਿਗੁਰੂ ਕਹਿਣ ਲੱਗੇ ਉਹ ਧ੍ਰਿਗ ਨੇ, ਉਹਨਾਂ ਦਾ ਸੰਸਾਰ ਵਿੱਚ ਆਇਆ ਵੀ ਧ੍ਰਿਗ ਹੈ ਜੀ।
ਜਿਨ ਹਰ ਜਨ ਸਤਿਗੁਰ ਸੰਗਤ ਪਾਈ, ਤਿਨ ਧੁਰ ਮਸਤਕ ਲਿਖਿਆ ਲੇਖਾਸ।
ਜਿਨ੍ਹਾਂ ਨੇ ਹਰੀ ਦੀ, ਗੁਰੂ ਦੀ ਸੰਗਤੀ ਪ੍ਰਾਪਤ ਕਰ ਲਈ, ਸੰਗਤ ਹਾਸਲ ਕਰ ਲਈ, ਸਮਝ ਲਓ ਉਹਨਾਂ ਦੇ ਬੜੇ ਚੰਗੇਰੇ ਭਾਗ ਨੇ ਜੀ।
ਧੰਨ ਧੰਨ ਸਤ ਸੰਗਤ ਜਿਤ ਹਰ ਰਸ ਪਾਇਆ, ਮਿਲ ਜਨ ਨਾਨਕ ਨਾਮ ਪਰਗਾਸ।
ਉਹ ਸੰਗਤ ਧੰਨ ਹੈ ਜਿਹਦੇ ਵਿੱਚ ਬਹਿ ਕੇ ਹਰੀ ਦਾ ਨਾਮ ਹਾਸਲ ਕਰ ਲਿਆ ਹੈ। ਦਾਸ ਨਾਨਕ ਦੇ ਹਿਰਦੇ 'ਚ ਵੀ ਨਾਮ ਪ੍ਰਗਟ ਹੋ ਗਿਆ ਹੈ ਜੀ।
ਰਾਗ ਗੂਜਰੀ ਮਹੱਲਾ ਪੰਜਵਾਂ।
ਪੰਜਵੇਂ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਪਾਵਨ ਬਚਨ ਹੈ ਜੀ।
ਕਾਹੇ ਰੇ ਮਨ ਚਿਤਵੈ ਉਦਮ, ਜਾ ਆਹਰ ਹਰ ਜੀਉ ਪਰਿਆ।
ਹੇ ਮੇਰੇ ਮਨ, ਤੂੰ ਕਿਉਂ ਚਿੰਤਾ ਕਰਨਾ ਹੈ, ਕਿਉਂ ਅੰਦਰੋਂ ਝੂਰਨਾ ਹੈ? ਪਰਮਾਤਮਾ ਨੇ ਹਰੇਕ ਜੀਵ ਦੀ ਰਿਜ਼ਕ ਦਾ ਆਹਰ ਪੈਦਾ ਕੀਤਾ ਹੋਇਆ ਹੈ ਜੀ।
ਸੈਲ ਪੱਥਰ ਮੈਂ ਜੰਤ ਉਪਾਏ, ਤਾਂ ਕਾ ਰਿਜਕ ਆਗੈ ਕਰ ਧਰਿਆ।
ਪਰਮਾਤਮਾ ਨੇ ਪੱਥਰ ਦੇ ਵਿੱਚ ਕੀੜਿਆਂ ਨੂੰ ਪੈਦਾ ਕੀਤਾ ਹੋਇਆ। ਪੱਥਰ ਦੇ ਵਿੱਚ ਕੋਈ ਰਾਹ ਨਹੀਂ, ਲੇਕਿਨ ਪੱਥਰ ਦੇ ਵਿੱਚ ਵੀ ਉਹਨਾਂ ਕੀੜਿਆਂ ਨੂੰ ਰੋਟੀ ਮਿਲ ਰਹੀ ਹੈ ਜੀ।
ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ।
ਮੇਰੇ ਮਾਧੋ ਜੀ, ਜਿਹੜਾ ਸੰਗਤ 'ਚ ਬਹਿ ਗਿਆ ਹੈ ਉਹ ਤਰ ਗਿਆ ਹੈ ਜੀ।
ਗੁਰ ਪ੍ਰਸਾਦ ਪਰਮ ਪਦ ਪਾਇਆ, ਸੂਕੇ ਕਾਸ਼ਟ ਹਰਿਆ।
ਗੁਰੂ ਦੀ ਕਿਰਪਾ ਦੇ ਨਾਲ ਉਹ ਉੱਚੀ ਆਤਮਿਕ ਅਵਸਥਾ ਹਾਸਲ ਕਰ ਲੈਂਦੇ ਨੇ ਤੇ ਜਿਹਨਾਂ ਦਾ ਜੀਵਨ ਲੱਕੜ ਵਰਗਾ ਸੁੱਕਾ ਸੀ ਉਹ ਹਰਿਆ ਹੋ ਜਾਂਦਾ ਹੈ ਜੀ।
ਰਹਾਉ।
ਰਹਾਉ ਦਾ ਬੰਦ ਸੀ ਜੀ।
ਜਨਨ ਪਿਤਾ ਲੋਕ ਸੁਤ ਬਨਤਾ, ਕੋਈ ਨ ਕਿਸ ਕੀ ਧਰਿਆ।
ਜਨਨ ਜਿਹੜੀ ਮਾਤਾ ਹੈ, ਪਿਤਾ ਹੈ, ਜਿੰਨੀ ਲੋਕਾਈ ਹੈ, ਭਾਵੇਂ ਪੁੱਤਰ ਧੀਆਂ ਨੇ, ਕੋਈ ਵੀ ਅਖੀਰਲੇ ਵਕਤ ਨਾਲ ਨਹੀਂ ਨਿਭਦਾ ਜੀ।
ਸਿਰ ਸਿਰ ਰਿਜਕ ਸੰਬਾਹੇ ਠਾਕੁਰ, ਕਾਹੇ ਮਨ ਭਉ ਕਰਿਆ।
ਹੇ ਮੇਰੇ ਮਨ, ਤੂੰ ਕਿਉਂ ਡਰਨਾ ਹੈ, ਕਿਉਂ ਝੂਰਨਾ ਹੈ? ਪਰਮਾਤਮਾ ਨੇ ਹਰੇਕ ਸਿਰ ਦੇ ਉੱਤੇ, ਭਾਵ ਕਿ ਹਰੇਕ ਕਰਮਾਂ ਦੇ ਵਿੱਚ ਰੋਟੀ ਨੂੰ ਪੈਦਾ ਕੀਤਾ, ਬਣਾਇਆ ਹੋਇਆ ਹੈ ਜੀ।
ਊਡੇ ਊਡ ਆਵੈ ਸੈ ਕੋਸਾਂ, ਤਿਸ ਪਾਛੈ ਬਚਰੇ ਛਰਿਆ।
ਸਤਿਗੁਰ ਕੁੰਭੀ ਪੰਛੀ ਦੀ ਉਦਾਹਰਨ ਦੇਣ ਲੱਗੇ, ਬੱਚਿਆਂ ਨੂੰ ਪੈਦਾ ਕਰਕੇ ਕੋਹਾਂ ਦੂਰ ਚਲੀ ਜਾਂਦੀ ਹੈ, ਪਰ ਫਿਰ ਵੀ ਉਸਦੇ ਬੱਚੇ ਪਲਦੇ ਹਨ, ਕਿਉਂਕਿ ਆਪਣਾ ਧਿਆਨ ਬੱਚਿਆਂ 'ਚ ਰੱਖਦੀ ਹੈ।
ਤਿਨ ਕਵਣ ਖਿਲਾਵੈ ਕਵਣ ਚੁਗਾਵੈ, ਮਨ ਮੈਂ ਸਿਮਰਨ ਕਰਿਆ।
ਕੁੰਭੀ ਪੰਛੀ ਦੇ ਜਾਣ ਤੋਂ ਬਾਅਦ ਨਾ ਕੋਈ ਉਹਨਾਂ ਨੂੰ ਪਾਲਣ ਵਾਲਾ ਹੈ, ਨਾ ਕੋਈ ਚੋਗਾ ਦੇਣ ਵਾਲਾ ਹੈ, ਪਰ ਉਸ ਦਾ ਧਿਆਨ ਉਸਦੇ ਬੱਚਿਆਂ ਨੂੰ ਪਾਲਦਾ ਹੈ ਜੀ।
ਸਭ ਨਿਧਾਨ ਦਸ ਅਸ਼ਟ ਸਿਧਾਨ, ਠਾਕੁਰ ਕਰ ਤਲ ਧਰਿਆ।
ਹੇ ਭਾਈ, ਜਿੰਨੇ ਸੰਸਾਰ ਦੇ ਖਜ਼ਾਨੇ ਨੇ, ਨਿਧੀਆਂ ਰਿੱਧੀਆਂ ਸਿੱਧੀਆਂ ਨੇ, ਇਹ ਸਾਰੇ ਹਰੀ ਪਰਮਾਤਮਾ ਦੇ ਤਲੀ ਦੇ ਉੱਤੇ ਹਨ ਜੀ।
ਜਨ ਨਾਨਕ ਬਲ ਬਲ ਸਦ ਬਲ ਜਾਈਐ, ਤੇਰਾ ਅੰਤ ਨ ਪਾਰਾਵਰਿਆ।
ਦਾਸ ਨਾਨਕ ਉਸ ਪਰਮਾਤਮਾ ਤੋਂ ਸਦਕੇ ਜਾਂਦਾ ਹੈ, ਕਿਉਂਕਿ ਪਰਮਾਤਮਾ ਦਾ ਕੋਈ ਪਾਰਾਵਾਰ ਨਹੀਂ ਹੈ ਜੀ।
ਰਾਗ ਆਸਾ ਮਹੱਲਾ ਚੌਥਾ। ਸੋ ਪੁਰਖ।
ਚੌਥੇ ਪਾਤਸ਼ਾਹ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦਾ ਪਾਵਨ ਸ਼ਬਦ ਹੈ, ਸੋ ਪੁਰਖ ਬਾਣੀ ਦਾ ਸਿਰਲੇਖ ਹੈ ਜੀ।
ਇੱਕ ਓੰਕਾਰ ਸਤਿਗੁਰ ਪ੍ਰਸਾਦ।
ਪਰਮਾਤਮਾ ਇੱਕ ਹੈ, ਬ੍ਰਹਮ ਸਰੂਪ ਹੈ, ਸਭ 'ਚ ਵਿਆਪਕ ਹੈ, ਸਦਾ ਸਦੀਵ ਹੈ। ਐਸਾ ਪਰਮਾਤਮਾ ਗੁਰੂ ਦੀ ਕਿਰਪਾ ਨਾਲ ਮਿਲਦਾ ਹੈ ਜੀ।
ਸੋ ਪੁਰਖ ਨਿਰੰਜਣ ਹਰ ਪੁਰਖ ਨਿਰੰਜਣ, ਹਰ ਅਗੰਮਾ ਗਮ ਅਪਾਰਾ।
ਸਤਿਗੁਰੂ ਕਹਿਣ ਲੱਗੇ, ਪਰਮਾਤਮਾ ਸਭ 'ਚ ਵਿਆਪਕ ਹੈ, ਮਾਇਆ ਤੋਂ ਕਾਲਕ ਤੋਂ ਨਿਰਲੇਪ ਹੈ ਅਤੇ ਉਸ ਦਾ ਅਗੰਮ ਅਪਾਰਾ, ਕੋਈ ਵੀ ਥਾਂ ਨਹੀਂ ਪਾਇਆ ਜਾ ਸਕਦਾ ਜੀ।
ਸਭ ਧਿਆਵੈ ਸਭ ਧਿਆਵੈ ਤੁਧ ਜੀ, ਹਰ ਸੱਚੇ ਸਿਰਜਣਹਾਰਾ।
ਹੇ ਸੱਚੇ ਸਿਰਜਣਹਾਰ ਪ੍ਰਭੂ, ਜਿੰਨੀ ਲੁਕਾਈ ਹੈ ਸਾਰੀ ਤੁਹਾਨੂੰ ਧਿਆ ਰਹੀ ਹੈ ਜੀ।
ਸਭ ਜੀ ਤੁਮਾਰੇ ਜੀ, ਤੂੰ ਜੀਆਂ ਕਾ ਦਾਤਾਰਾ।
ਹੇ ਪ੍ਰਭੂ ਜੀ, ਸਾਰੇ ਜੀਵ ਤੁਹਾਡੇ ਬਣਾਏ ਹੋਏ ਹਨ, ਤੁਸੀਂ ਹੀ ਜੀਵਾਂ ਦੇ ਸਹਾਰੇ ਹੋ ਜੀ।
ਹਰ ਧਿਆਵੋ ਸੰਤੋ ਜੀ, ਸਭ ਦੂਖ ਵਿਸਾਰਨ ਹਾਰਾ।
ਹੇ ਸੰਤ ਜਨੋ, ਉਸ ਪਰਮਾਤਮਾ ਨੂੰ ਧਿਆਓ ਜੀ, ਉਹ ਸਾਰਿਆਂ ਦਾ ਦੁੱਖ ਮਿਟਾਉਣ ਵਾਲਾ ਹੈ ਜੀ।
ਹਰਿ ਆਪੇ ਠਾਕੁਰ ਹਰਿ ਆਪੇ ਸੇਵਕ ਜੀ, ਕਿਆ ਨਾਨਕ ਜੰਤ ਵਿਚਾਰਾ।
ਪਰਮਾਤਮਾ ਆਪ ਹੀ ਠਾਕੁਰ ਹੈ ਅਤੇ ਆਪ ਹੀ ਆਪਣਾ ਸੇਵਕ ਹੈ। ਨਾਨਕ ਉਸ ਪ੍ਰਭੂ ਦੇ ਕੀ ਵਿਚਾਰ ਕਰ ਸਕਦਾ ਹੈ ਜੀ।
ਤੂੰ ਘਟ ਘਟ ਅੰਤਰ ਸਰਬ ਨਿਰੰਤਰ ਜੀ, ਹਰ ਏਕੋ ਪੁਰਖ ਸਮਾਣਾ।
ਹੇ ਪ੍ਰਭੂ, ਤੂੰ ਹਰੇਕ ਦੇ ਹਿਰਦੇ 'ਚ ਵਸਣਾ ਹੋਇਆ, ਹਰੇਕ ਹਿਰਦੇ 'ਚ, ਹਰੇਕ ਸਰੀਰ ਤੁਸੀਂ ਲੀਨ ਹੋ ਜੀ।
ਇਕ ਦਾਤੇ ਇਕ ਭੇਖਾਰੀ ਜੀ, ਸਭ ਤੇਰੇ ਚੋਜ ਵਿਡਾਣਾ।
ਪ੍ਰਭੂ, ਤੁਹਾਡੀ ਸ੍ਰਿਸ਼ਟੀ ਵਿੱਚ ਕਈ ਦਾਤੇ ਹਨ, ਦਾਨੀ ਹਨ, ਕਈ ਭਿਖਾਰੀ ਹਨ, ਇਹ ਸਾਰੇ ਤੁਹਾਡੇ ਹੀ ਕੌਤਕ ਚੋਜ ਹਨ ਜੀ।
ਤੂੰ ਆਪੇ ਦਾਤਾ ਆਪੇ ਭੁਗਤਾ ਜੀ, ਹਉ ਤੁਧ ਬਿਨ ਅਵਰ ਨ ਜਾਣਾ।
ਪ੍ਰਭੂ, ਤੁਸੀਂ ਆਪ ਹੀ ਦਾਤਾ ਦੇਣ ਵਾਲੇ ਹੋ, ਆਪ ਹੀ ਜੀਵਾਂ 'ਚ ਬਹਿ ਕੇ ਭੋਗਣ ਵਾਲੇ ਹੋ। ਦਾਸ ਨਾਨਕ ਤੁਹਾਡੇ ਬਿਨਾਂ ਕਿਸੇ ਹੋਰ ਨੂੰ ਨਹੀਂ ਜਾਣਦਾ ਜੀ।
ਤੂੰ ਪਾਰ ਬ੍ਰਹਮ ਬੇਅੰਤ ਬੇਅੰਤ ਜੀ, ਤੇਰੇ ਕਿਆ ਗੁਣ ਆਖ ਵਖਾਣਾ।
ਪ੍ਰਭੂ, ਤੁਸੀਂ ਬੇਅੰਤ ਹੋ, ਬੇਅੰਤ ਹੋ, ਤੁਹਾਡੇ ਕੀ ਗੁਣ ਕਹਿ ਕੇ ਤੁਹਾਨੂੰ ਬਿਆਨ ਕਰੀਏ ਜੀ।
ਜੋ ਸੇਵ ਹੈ ਜੋ ਸੇਵ ਹੈ ਤੁਧ ਜੀ, ਜਨ ਨਾਨਕ ਤਿਨ ਕੁਰਬਾਣਾ।
ਜੋ ਤੁਹਾਨੂੰ ਧਿਆਉਂਦੇ ਹਨ ਪ੍ਰਭੂ, ਦਾਸ ਨਾਨਕ ਉਹਨਾਂ ਤੋਂ ਸਦਕੇ ਜਾਂਦਾ ਹੈ।
ਹਰ ਧਿਆਵੈ ਹਰ ਧਿਆਵੈ ਤੁਧ ਜੀ, ਸੇ ਜਨ ਜੁਗ ਮੈਂ ਸੁਖ ਵਾਸੀ।
ਉਹ ਜਨ ਸੁਖੀ ਹਨ ਜੋ ਹਰੀ ਨੂੰ ਧਿਆਉਂਦੇ ਹਨ।
ਸੇ ਮੁਕਤ ਸੇ ਮੁਕਤ ਭਏ ਜਿਨ ਹਰ ਧਿਆਇਆ ਜੀ, ਤਿਨ ਟੂਟੀ ਜਮ ਕੀ ਫਾਸੀ।
ਉਹ ਮੁਕਤ ਹੋ ਗਏ, ਉਹਨਾਂ ਦੀ ਜਮਾਂ ਦੀ ਫਾਹੀ ਵੀ ਟੁੱਟ ਗਈ ਜਿਨ੍ਹਾਂ ਨੇ ਪ੍ਰਭੂ ਨੂੰ ਧਿਆਇਆ ਜੀ।
ਜਿਨ ਨਿਰਭਉ ਜਿਨ ਹਰ ਨਿਰਭਉ ਧਿਆਇਆ ਜੀ, ਤਿਨ ਕਾ ਭਉ ਸਭ ਗਵਾਸੀ।
ਜਿਨ੍ਹਾਂ ਨੇ ਨਿਰਭਉ ਪਰਮਾਤਮਾ ਨੂੰ ਧਿਆ ਲਿਆ, ਉਹਨਾਂ ਦਾ ਭਉ ਦੁਨਿਆਵੀ ਖਤਮ ਹੋ ਗਿਆ ਜੀ।
ਜਿਨ ਸੇਵਿਆ ਜਿਨ ਸੇਵਿਆ ਮੇਰਾ ਹਰ ਜੀ, ਤੇ ਅਰ ਹਰ ਰੂਪ ਸਮਾਸੀ।
ਜਿਨ੍ਹਾਂ ਨੇ ਉਸ ਪਰਮਾਤਮਾ ਨੂੰ ਧਿਆ ਲਿਆ, ਉਹ ਪਰਮਾਤਮਾ ਦਾ ਰੂਪ ਹੀ ਹੋ ਗਏ ਜੀ।
ਸੇ ਧੰਨ ਸੇ ਧੰਨ ਜਿਨ ਹਰ ਧਿਆਇਆ ਜੀ, ਜਨ ਨਾਨਕ ਤਿਨ ਬਲ ਜਾਸੀ।
ਉਹ ਧੰਨ ਨੇ ਜਿਨ੍ਹਾਂ ਨੇ ਧਿਆਇਆ ਹੈ, ਦਾਸ ਨਾਨਕ ਉਹਨਾਂ ਤੋਂ ਸਦਕੇ ਜਾਂਦਾ ਹੈ ਜੀ।
ਤੇਰੀ ਭਗਤ ਤੇਰੀ ਭਗਤ ਭੰਡਾਰ ਜੀ, ਭਰੇ ਬੇਅੰਤ ਬੇਅੰਤਾ।
ਹੇ ਪ੍ਰਭੂ, ਤੇਰੇ ਦਰ ਤੇ ਭਗਤੀ ਦੇ ਭੰਡਾਰ ਨੇ, ਉਹ ਭਰੇ ਪਏ ਹਨ, ਬੇਅੰਤ ਹੀ ਹਨ ਜੀ।
ਤੇਰੇ ਭਗਤ ਤੇਰੇ ਭਗਤ ਸਲਾਹਣ ਤੁਧ ਜੀ, ਹਰ ਅਨਕ ਅਨੇਕ ਅਨੰਤਾ।
ਤੇਰੇ ਭਗਤ ਹਨ, ਉਹ ਤੁਹਾਨੂੰ ਧਿਆ ਰਹੇ ਹਨ ਅਨੇਕਾਂ ਹੀ ਤਰੀਕਿਆਂ ਦੇ ਨਾਲ ਅਤੇ ਅਨੇਕਾਂ ਹੀ ਭਗਤ ਹਨ ਜੀ।
ਤੇਰੀ ਅਨਕ ਤੇਰੀ ਅਨਕ ਕਰੈ ਅਰ ਪੂਜਾ ਜੀ, ਤਵ ਤਾਪੈ ਜਪੈ ਬੇਅੰਤਾ।
ਪ੍ਰਭੂ, ਤੇਰੀ ਸ੍ਰਿਸ਼ਟੀ ਵਿੱਚ ਅਨੇਕਾਂ ਹੀ ਐਸੇ ਜੀਵ ਨੇ ਜੋ ਕਈ ਤਰੀਕਿਆਂ ਦੇ ਨਾਲ ਤੁਹਾਨੂੰ ਧਿਆ ਰਹੇ ਹਨ।
ਤੇਰੇ ਅਨੇਕ ਤੇਰੇ ਅਨੇਕ ਪੜੈ ਬਹੁ ਸਿਮਰਤ ਸ਼ਾਸਤ ਜੀ, ਕਰ ਕਿਰਿਆ ਖਟ ਕਰਮ ਕਰੰਤਾ।
ਤੇਰੀ ਬਣਾਈ ਸ੍ਰਿਸ਼ਟੀ 'ਚ ਪ੍ਰਭੂ ਅਨੇਕਾਂ ਜੀਵ ਨੇ ਜੋ ਸਿਮਰਤੀਆਂ ਨੂੰ, ਸ਼ਾਸਤਰਾਂ ਨੂੰ, 6 ਕਰਮਾਂ ਦੇ ਨਾਲ, ਖੱਟ ਕਰਮਾਂ ਦੇ ਨਾਲ ਤੁਹਾਨੂੰ ਧਿਆ ਰਹੇ ਹਨ।
ਸੇ ਭਗਤ ਸੇ ਭਗਤ ਭਲੇ ਜਨ ਨਾਨਕ ਜੀ, ਜੋ ਭਾਵੈ ਮੇਰੇ ਅਰ ਭਗਵੰਤਾ।
ਉਹ ਭਗਤ ਭਲੇ ਹਨ, ਉਹ ਭਗਤ ਚੰਗੇ ਹਨ ਜੋ ਪਰਮਾਤਮਾ ਨੂੰ ਚੰਗੇ ਲੱਗਦੇ ਹਨ ਜੀ।
ਤੂੰ ਆਦਿ ਪੁਰਖ ਅਪਰੰਪਰ ਕਰਤਾ ਜੀ, ਤੁਧ ਜੇਵਡ ਅਵਰ ਨ ਕੋਈ।
ਪ੍ਰਭੂ, ਤੁਸੀਂ ਆਦਿ ਤੋਂ ਹੋ, ਤੁਹਾਡਾ ਕੋਈ ਪਾਰਲਾ ਬੰਨਾ ਨਹੀਂ, ਤੁਹਾਡੇ ਵਰਗਾ ਸੰਸਾਰ 'ਚ ਕੋਈ ਨਹੀਂ ਹੈ ਜੀ।
ਤੂੰ ਜੁਗ ਜੁਗ ਏਕੋ ਸਦਾ ਸਦਾ ਤੂੰ ਏਕੋ ਜੀ, ਤੂੰ ਨਿਹਚਲ ਕਰਤਾ ਸੋਈ।
ਤੁਸੀਂ ਜੁਗਾਂ ਜੁਗਾਂ ਤੋਂ ਚੱਲੇ ਆ ਰਹੇ ਹੋ, ਤੁਹਾਡੇ ਵਰਗਾ ਹੋਰ ਕੋਈ ਨਹੀਂ ਹੈ ਜੀ।
ਤੁਧ ਆਪੇ ਭਾਵੈ ਸੋਈ ਵਰਤੈ ਜੀ, ਤੂੰ ਆਪੇ ਕਰੈ ਸੋਈ।
ਜੋ ਤੁਹਾਨੂੰ ਚੰਗਾ ਲੱਗਦਾ ਹੈ ਸੰਸਾਰ 'ਚ ਉਹੀ ਹੋ ਰਿਹਾ ਹੈ, ਜੋ ਤੁਸੀਂ ਕਰਦੇ ਹੋ ਉਹੀ ਹੁੰਦਾ ਹੈ ਜੀ।
ਤੁਧ ਆਪੇ ਸ੍ਰਿਸ਼ਟ ਸਭ ਉਪਾਈ ਜੀ, ਤੁਧ ਆਪੇ ਸਿਰਜ ਸਭ ਗੋਈ।
ਤੁਸੀਂ ਆਪ ਸ੍ਰਿਸ਼ਟੀ ਪੈਦਾ ਕੀਤੀ ਹੈ, ਆਪ ਹੀ ਖਤਮ ਕਰਨ ਵਾਲੇ ਹੋ।
ਜਨ ਨਾਨਕ ਗੁਣ ਗਾਵੈ ਕਰਤੇ ਕੇ ਜੀ, ਜੋ ਸਭ ਸੈ ਕਾ ਜਾਣੋਈ।
ਦਾਸ ਨਾਨਕ ਉਸ ਪ੍ਰਭੂ ਦੇ ਗੁਣ ਗਾਉਂਦਾ ਹੈ ਜੋ ਸਾਰਿਆਂ ਦੇ ਦਿਲਾਂ ਦੀ ਜਾਣਦਾ ਹੈ ਜੀ।
ਆਸਾ ਮਹੱਲਾ ਚੌਥਾ।
ਚੌਥੇ ਪਾਤਸ਼ਾਹ ਦੇ ਸ਼ਬਦ ਆਰੰਭ ਹੋਣ ਲੱਗਾ ਹੈ ਜੀ।
ਤੂੰ ਕਰਤਾ ਸਚਿਆਰ ਮੈਂਡਾ ਸਾਈ,
ਪ੍ਰਭੂ ਤੂੰ ਕਰਤਾ ਹੈ, ਸਚਿਆਰ ਹੈ ਤੇ ਮੇਰਾ ਸਿਰ ਦਾ ਸਾਈਂ ਹੈ।
ਜੋ ਤੋ ਭਾਵੈ ਸੋਈ ਥੀਸੀ, ਜੋ ਤੂੰ ਦੇ ਸੋਈ ਹਉ ਪਾਈ।
ਜੋ ਤੁਸੀਂ ਕਰਦੇ ਹੋ ਉਹੀ ਹੁੰਦਾ, ਜੋ ਜੀਵਾਂ ਨੂੰ ਦਿੰਦੇ ਹੋ ਜੀਵਾਂ ਨੂੰ ਉਹੀ ਮਿਲਦਾ ਹੈ ਜੀ।
ਰਹਾਉ।
ਰਹਾਉ ਦਾ ਬੰਦ ਸੀ ਜੀ ਇਹ।
ਸਭ ਤੇਰੀ ਤੂੰ ਸਭਨੀ ਧਿਆਇਆ,
ਸਾਰੀ ਸ੍ਰਿਸ਼ਟੀ ਪ੍ਰਭੂ ਤੇਰੀ ਹੈ, ਸਭ ਨੇ ਤੈਨੂੰ ਹੀ ਧਿਆਇਆ ਹੈ ਜੀ।
ਜਿਸਨੂੰ ਕਿਰਪਾ ਕਰੇ ਤਿਨ ਨਾਮ ਰਤਨ ਪਾਇਆ।
ਜਿੰਨਾ ਤੁਸੀਂ ਕਿਰਪਾ ਕਰਦੇ ਹੋ, ਨਾਮ ਰੂਪੀ ਰਤਨ ਉਹਨਾਂ ਨੂੰ ਮਿਲਦਾ ਹੈ ਜੀ।
ਗੁਰਮੁਖ ਲਾਧਾ ਮਨਮੁਖ ਗਵਾਇਆ।
ਗੁਰਮੁਖਾਂ ਨੇ ਲੱਭ ਲਿਆ ਹੈ, ਮਨਮੁਖ ਗਵਾ ਚੱਲੇ ਹਨ ਜੀ।
ਤੁਧ ਆਪ ਵਿਛੋੜਿਆ ਆਪ ਮਿਲਾਇਆ।
ਤੁਸੀਂ ਆਪ ਜੀਵਾਂ ਨੂੰ ਵਿਛੋੜ ਰਹੇ ਹੋ, ਆਪ ਹੀ ਆਪਣੇ ਨਾਲ ਮਿਲਾ ਰਹੇ ਹੋ ਜੀ।
ਤੂੰ ਦਰਿਆਓ ਸਭ ਤੁਝ ਹੀ ਮਾਹੇ।
ਤੁਸੀਂ ਦਰਿਆ ਦੇ ਸਮਾਨ ਹੋ, ਸਭ ਕੁਝ ਤੁਹਾਡੇ ਵਿੱਚ ਹੈ ਜੀ।
ਤੁਝ ਬਿਨ ਦੂਜਾ ਕੋਈ ਨਾਹੀ।
ਤੁਹਾਡੇ ਵਰਗਾ ਸੰਸਾਰ 'ਚ ਹੋਰ ਕੋਈ ਨਹੀਂ ਹੈ ਜੀ।
ਜੀ ਜੰਤ ਸਭ ਤੇਰਾ ਖੇਲ।
ਜਿੰਨੇ ਜੀਅ ਜੰਤੂ ਨੇ ਸਭ ਤੇਰਾ ਖੇਲ ਖੇਡ ਹਨ।
ਵਿਜੋਗ ਮਿਲ ਵਿਛੜਿਆ ਸੰਜੋਗੀ ਮੇਲ।
ਵਿਜੋਗ ਵਿੱਚ ਵਿਛੜ ਰਹੇ ਹਨ ਤੇ ਸੰਜੋਗ ਵਿੱਚ ਇਹਨਾਂ ਦਾ ਮਿਲਾਪ ਹੋ ਰਿਹਾ ਹੈ।
ਜਿਸਨੋ ਤੂੰ ਜਾਣਾ ਹੈ ਸੋਈ ਜਨ ਜਾਣੈ।
ਪਰ ਪ੍ਰਭੂ ਉਹਨੂੰ ਹੀ ਮੱਤ ਆਉਂਦੀ ਹੈ ਜਿਸ ਨੂੰ ਤੁਸੀਂ ਆਪ ਬਖਸ਼ਦੇ ਹੋ।
ਹਰ ਗੁਣ ਸਦ ਹੀ ਆਖ ਵਖਾਣੈ।
ਉਹੀ ਤੁਹਾਡੇ ਗੁਣਾਂ ਦਾ ਵਖਿਆਣ ਕਰਦਾ ਹੈ।
ਜਿਨ ਹਰ ਸੇਵਿਆ ਤਿਨ ਸੁਖ ਪਾਇਆ।
ਜਿਨ੍ਹਾਂ ਨੇ ਹਰੀ ਨੂੰ ਧਿਆਇਆ ਉਹਨਾਂ ਨੇ ਸੁੱਖ ਲੱਭਿਆ ਹੈ
ਸਹਜੇ ਹੀ ਹਰ ਨਾਮ ਸਮਾਇਆ।
ਤੇ ਟਿਕਾ ਵਿੱਚ ਉਹ ਹਰੀ ਨਾਮ ਨੂੰ ਧਿਆਈ ਜਾ ਰਹੇ ਹਨ।
ਤੂੰ ਆਪੇ ਕਰਤਾ ਤੇਰਾ ਕੀਆ ਸਭ ਹੋਏ।
ਪ੍ਰਭੂ ਤੁਸੀਂ ਕਰਤਾ ਹੋ, ਸਭ ਕੁਝ ਤੁਹਾਡਾ ਕੀਤਾ ਹੈ।
ਤੁਧ ਬਿਨ ਦੂਜਾ ਅਵਰ ਨ ਕੋਏ।
ਤੁਹਾਡੇ ਬਿਨਾਂ ਸੰਸਾਰ 'ਚ ਕੋਈ ਨਹੀਂ ਹੈ ਜੀ।
ਤੂੰ ਕਰ ਕਰ ਵੇਖੈ ਜਾਣੈ ਸੋਏ।
ਤੁਸੀਂ ਜੀਵਾਂ ਦੀ ਸੰਭਾਲ ਕਰਦੇ ਹੋ ਤੇ ਪੈਦਾ ਵੀ ਕਰਦੇ ਹੋ।
ਜਨ ਨਾਨਕ ਗੁਰਮੁਖ ਪ੍ਰਗਟ ਹੋਏ।
ਦਾਸ ਨਾਨਕ ਗੁਰੂ ਦੇ ਸਨਮੁਖ ਹੋਇਆਂ ਹੀ ਪ੍ਰਭੂ ਪ੍ਰਗਟ ਹੁੰਦਾ ਹੈ।
ਆਸਾ ਮਹੱਲਾ ਪਹਿਲਾ।
ਧੰਨ ਗੁਰੂ ਨਾਨਕ ਦੇਵ ਮਹਾਰਾਜ ਦੇ ਸ਼ਬਦ ਆਰੰਭ ਹੋਣ ਲੱਗਾ ਹੈ ਜੀ।
ਤਿਤ ਸਰਵਰੜੈ ਭਈਲੇ ਨਿਵਾਸਾਂ, ਪਾਣੀ ਪਾਵਕ ਤਿਨਹਿ ਕੀਆ।
ਪਰਮਾਤਮਾ ਨੇ ਇਹ ਸੰਸਾਰ ਸਮੁੰਦਰ ਦੇ ਵਿੱਚ ਜੀਵਾਂ ਦਾ ਵਾਸਾ ਕੀਤਾ ਹੈ, ਜਿਸ ਵਿੱਚ ਤ੍ਰਿਸ਼ਨਾ ਦੀ ਅੱਗ ਹੈ ਜੀ।
ਪੰਕਜ ਮੋਹ ਪਗ ਨਹੀਂ ਚਾਲੈ, ਹਮ ਦੇਖਾ ਤਹ ਡੂਬੀਅਲੇ।
ਇਹ ਸੰਸਾਰ ਸਾਗਰ ਦੇ ਵਿੱਚ ਚਿੱਕੜ ਕਾਹਦਾ ਹੈ? ਮੋਹ ਦਾ ਚਿੱਕੜ ਹੈ, ਜਿਸ ਵਿੱਚ ਪੈਰ ਧਸੀ ਜਾ ਰਿਹਾ ਹੈ ਜੀ।
ਮਨ ਏਕ ਨ ਚੇਤਸ ਮੂੜ ਮਨਾ,
ਹੇ ਮੇਰੇ ਮਨ, ਤੂੰ ਇੱਕ ਪ੍ਰਭੂ ਨੂੰ ਨਹੀਂ ਧਿਆ ਰਿਹਾ।
ਹਰ ਬਿਸਰਤ ਤੇਰੇ ਗੁਣ ਗਲਿਆ।
ਹਰੀ ਨੂੰ ਵਿਸਾਰ ਕੇ ਤੇਰੇ ਗੁਣ ਗਲੀ ਜਾ ਰਹੇ ਹਨ।
ਰਹਾਉ।
ਰਹਾਉ ਦਾ ਬੰਦ ਸੀ ਜੀ।
ਨਾ ਹਉ ਜਤੀ ਸਤੀ ਨਹੀਂ ਪੜਿਆ,
ਨਾ ਹੀ ਮੈਂ ਜਤੀ ਹਾਂ, ਨਾ ਹੀ ਮੈਂ ਸਤੀ ਹਾਂ, ਨਾ ਹੀ ਪ੍ਰਭੂ ਨੂੰ ਪੜ੍ਹਿਆ ਹੈ।
ਮੂਰਖ ਮੁਗਦਾ ਜਨਮ ਭਇਆ।
ਮੈਂ ਮੂਰਖ ਮੁਗਧ ਜਨਮ ਵਿੱਚ ਆਇਆ ਹੋਇਆ ਹਾਂ ਜੀ।
ਪ੍ਰਣਵਤ ਨਾਨਕ ਤਿਨ ਕੀ ਸ਼ਰਨਾ, ਜਿਨ ਤੂੰ ਨਾਹੀ ਵਿਸਰਿਆ।
ਦਾਸ ਨਾਨਕ ਉਹਨਾਂ ਦੀ ਸ਼ਰਨ ਵਿੱਚ ਜਾਣਾ ਚਾਹੁੰਦਾ ਹੈ ਜਿਨ੍ਹਾਂ ਨੂੰ ਪ੍ਰਭੂ ਨਹੀਂ ਵਿਸਰਿਆ ਜੀ।
ਆਸਾ ਮਹੱਲਾ ਪੰਜਵਾਂ।
ਪੰਜਵੇਂ ਪਾਤਸ਼ਾਹ ਜੀ ਦਾ ਪਾਵਨ ਸ਼ਬਦ ਹੈ ਜੀ।
ਭਈ ਪ੍ਰਾਪਤ ਮਾਨੁਖ ਦੇਹੁਰੀਆ,
ਬੜੇ ਕਰਮਾਂ ਦੇ ਨਾਲ ਇਹ ਮਨੁੱਖਾ ਦੇਹੀ ਮਿਲੀ ਹੈ।
ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ।
ਪਰਮਾਤਮਾ ਨੂੰ ਮਿਲਣ ਦਾ ਇਹੀ ਅਵਸਰ ਹੈ ਜੀ।
ਅਵਰ ਕਾਜ ਤੇਰਾ ਕਿਤੈ ਨ ਕਾਮ,
ਦੁਨਿਆਵੀ ਹੋਰ ਕੰਮ ਤੇਰੇ ਕਿਸੇ ਕੰਮ ਨਹੀਂ ਹਨ।
ਮਿਲ ਸਾਧ ਸੰਗਤ ਭਜ ਕੇਵਲ ਨਾਮ।
ਬਸ ਸਾਧ ਸੰਗਤ 'ਚ ਬਹਿ ਕੇ ਪ੍ਰਭੂ ਨੂੰ ਧਿਆਇਆ ਕਰ ਜੀ।
ਸਰੰਜਾਮ ਲਾਗ ਭਵਜਲ ਤਰਨ ਕੈ।
ਕੋਈ ਆਹਰ ਕਰ ਇਹ ਸੰਸਾਰ ਸਮੁੰਦਰ ਨੂੰ ਤਰਨ ਦਾ।
ਜਨਮ ਬ੍ਰਿਥਾ ਜਾਤ ਰੰਗ ਮਾਇਆ ਕੈ।
ਬਸ ਰੰਗ ਮਾਇਆ ਦੇ ਵਿੱਚ ਤੇਰਾ ਜਨਮ ਬ੍ਰਿਥਾ ਜਾ ਰਿਹਾ ਹੈ ਜੀ।
ਰਹਾਉ।
ਰਹਾਉ ਦਾ ਬੰਸੀ ਜੀ।
ਜਪ ਤਪ ਸੰਜਮ ਧਰਮ ਨਾ ਕਮਾਇਆ।
ਨਾ ਮੈਂ ਕੋਈ ਜਪ ਕੀਤਾ, ਨਾ ਤਪ ਕੀਤਾ, ਨਾ ਸੰਜਮ ਕੀਤਾ, ਨਾ ਹੀ ਕੋਈ ਧਰਮ ਕਮਾਇਆ ਹੈ।
ਸੇਵਾ ਸਾਧ ਨਾ ਜਾਣਿਆ ਹਰਿ ਰਾਇਆ।
ਨਾ ਗੁਰੂ ਨੂੰ ਧਿਆਇਆ ਹੈ, ਨਾ ਸੇਵਾ ਕੀਤੀ, ਨਾ ਹੀ ਹਰੀ ਨੂੰ ਜਪਿਆ ਹੈ।
ਕਹੋ ਨਾਨਕ ਹਮ ਨੀਚ ਕਰਮਾ।
ਨਾਨਕ ਆਖ ਸਾਡੇ ਜਿਹੜੇ ਕਰਮ ਨੇ ਬੜੇ ਨੀਵੇਂ ਹਨ।
ਸ਼ਰਨ ਪਰੇ ਕੀ ਰਾਖੋ ਸ਼ਰਮਾ।
ਬਸ ਪ੍ਰਭੂ ਅੱਗੇ ਅਰਦਾਸ ਕਰ, ਹੇ ਪ੍ਰਭੂ ਤੇਰੇ ਦਰ ਤੇ ਆਇਆ, ਸਾਡੀ ਲਾਜ ਤੁਸੀਂ ਰੱਖ ਲਓ ਜੀ।
ਕਹੋ ਨਾਨਕ ਹਮ ਨੀਚ ਕਰਮਾ, ਸ਼ਰਨ ਪਰੇ ਕੀ ਰਾਖੋ ਸ਼ਰਮਾ।
ਕਰਮਾ ਸ਼ਰਨ ਪਰੇ ਕੀ ਰਾਖੋ ਸ਼ਰਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।